ਕੈਨੇਡਾ ਦੀ ਆਬਾਦੀ ਨੂੰ ਲੈ ਕੇ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪਿਛਲੇ ਦਸ ਸਾਲਾਂ ਦੇ ਵਿੱਚ ਜੋ ਖਬਰਾਂ ਆ ਰਹੀਆਂ ਸੀ ਕਿ ਕੈਨੇਡਾ ਦੀ ਜਿਹੜੀ ਆਬਾਦੀ ਆ ਬਹੁਤ ਵੱਡੇ ਪੱਧਰ ਤੇ ਤੇਜ਼ ਸਪੀਡ ਦੇ ਨਾਲ ਵਧਣ ਲੱਗੀ ਆ, ਪਰ ਸਾਲ ਵੀਹ ਸੌ ਚੌਵੀ ਦੀ ਸ਼ੁਰੂਆਤ ਦੇ ਵਿੱਚ ਜੋ ਇਮੀਗ੍ਰੇਸ਼ਨ ਦੇ ਰੂਲ ਨੇ ਲਿਬਰਲ ਪਾਰਟੀ ਦੀ ਸਰਕਾਰ ਦੇ ਵੱਲੋਂ ਸਖਤ ਕੀਤੇ ਜਾਂਦੇ ਨੇ, ਭਾਵੇਂ ਵਿਦਿਆਰਥੀ ਹੋਣ ਜਾਂ ਫਿਰ ਅਸਥਾਈ ਕਾਮਿਆਂ ਨੂੰ ਲੈ ਕੇ, ਤੇ ਉਸ ਤੋਂ ਬਾਅਦ ਜਦੋਂ ਰੂਲ ਸਖਤ ਹੋ ਜਾਂਦੇ ਨੇ ਤਾਂ ਫਿਰ ਪ੍ਰਵਾਸੀ ਲੋਕਾਂ ਦੇ ਕੈਨੇਡਾ ਦੇ ਵਿੱਚ ਜਾਣ ਦੀ ਗਿਣਤੀ ਘਟ ਜਾਂਦੀ ਆ, ਪਰ ਉਸ ਦੇ ਨਾਲ ਕੈਨੇਡਾ ਦੀ ਜਿਹੜੀ ਉੱਥੋਂ ਦੀ ਆਬਾਦੀ ਦੇ ਉੱਪਰ ਇਫੈਕਟ ਪੈਂਦਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਦੇਸ਼ ਭਰ ਦੁਨੀਆ ਭਰ ਦੇ ਲੋਕ ਕੈਨੇਡਾ ਜਾਂਦੇ ਸੀ ਤੇ ਉਸ ਦੇ ਨਾਲ ਹੁਣ ਕੈਨੇਡਾ ਦੀ ਜਿਹੜੀ ਆਬਾਦੀ ਵਧਦੀ ਸੀ ਉਹਦੀ ਸਪੀਡ ਬਹੁਤ ਜ਼ਿਆਦਾ ਧੀਮੀ ਹੋ ਚੁੱਕੀ ਆ, ਹੌਲੀ ਹੋ ਚੁੱਕੀ ਆ। ਤਕਰੀਬਨ ਜਿਹੜੀ ਜੋ ਸਾਲ ਵੀਹ ਸੌ ਚੌਵੀ ਦੀ ਇੱਕ ਤਿਮਾਹੀ ਦੇ ਵਿੱਚ ਜ਼ੀਰੋ ਪੁਆਇੰਟ ਪੰਜ ਪ੍ਰਤੀਸ਼ਤ ਕੈਨੇਡਾ ਦੀ ਜਿਹੜੀ ਆਬਾਦੀ ਵਧੀ ਹੈ, ਜਿਹੜੀ ਕਦੇ ਤਿੰਨ ਪੁਆਇੰਟ ਦੋ ਪ੍ਰਤੀਸ਼ਤ ਵਧਦੀ ਸੀ, ਅੱਜ ਜ਼ੀਰੋ ਪੁਆਇੰਟ ਪੰਜ ਪ੍ਰਤੀਸ਼ਤ ਤੇ ਆ ਚੁੱਕੀ ਹੈ, ਜਾਣੀ ਕਿ ਪਿਛਲੇ ਦਸ ਬਾਰਾਂ ਸਾਲਾਂ ਦੀ ਜਿਹੜੀ ਸਪੀਡ ਫੜੀ ਹੋਈ ਸੀ ਉਹ ਸਪੀਡ ਟੁੱਟਣ ਲੱਗ ਚੁੱਕੀ ਹੈ।